ਪੰਚ ਪਰਮਾਨ ਪੁਰਖ ਗੁਰ ਅਰਜਨ ਭਿਖੋ ਨੈਣ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਤੁਮ ਸਰਬਾ ਕੁਛ ਨਾਹਿ ਨਿਸ਼ਾਨੋ, ਜੋ ਜੋ ਕੀਨ ਆਪ ਹੀ ਜਾਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਸਾਹਿਬ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਪਾਸ ਬਾਬਾ ਬੁੱਢਾ ਸਾਹਿਬ ਜੀ ਸੁਭਾਏਮਾਨ ਹਨ, ਹੋਰ ਸੰਗਤਾਂ ਦੀਵਾਨ ਵਿੱਚ ਸਜਦੀਆਂ। ਛੇਵੇਂ ਪਾਤਸ਼ਾਹ ਦੇ ਸਤ ਸੰਗਤ ਜੀ ਕਹਿਣ ਤੋਂ ਬਾਬਾ ਬੁੱਢਾ ਸਾਹਿਬ ਜੀ ਨੇ ਜੋ ਅੱਖੀਂ ਸਤ ਸੰਗਤ ਜੀ ਕੌਤਕ ਦੇਖੇ ਸੀ, ਕਰਨੀ ਦੇਖੀ ਸੀ ਗੁਰੂ ਨਾਨਕ ਦੇਵ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਸਾਹਿਬ ਜੀ ਦੀ, ਉਹ ਸਤ ਸੰਗਤ ਜੀ ਪ੍ਰਸੰਗ ਸੁਣਾਏ ਹਨ। ਕੱਲ੍ਹ ਆਪਾਂ ਪੜ੍ਹੇ ਸੁਣੇ ਹੈ। ਅਪਾਰ ਹੀ ਮਹਿਮਾ ਸਤ ਸੰਗਤ ਜੀ ਆਪ ਜੀ ਨੇ ਵਰਣਨ ਕੀਤੀ। ਨਾਲ ਦੀ ਨਾਲ ਇਹ ਵੀ ਦੱਸ ਦਿੱਤਾ ਕਿ ਇਹ ਜਿਹੜਾ ਘਰ ਹੈ ਗਰੀਬਾਂ ਨੂੰ ਨਿਵਾਜਣ ਵਾਲਾ ਹੈ ਤੇ ਆਪ ਗਰੀਬ ਨਹੀਂ ਹੈ। ਜੋ ਨਾਮ ਦਾ, ਭਗਤੀ ਦਾ ਭੰਡਾਰਾ ਇਸ ਘਰ ਵਿੱਚ ਹੈ, ਦੁਨੀਆ ਦੇ ਕੋਨੇ-ਕੋਨੇ ਤੇ ਕਿਤੇ ਨਹੀਂ ਹੈ। ਐਸਾ ਗੁਰੂ ਨਾਨਕ ਦੇਵ ਜੀ ਦਾ ਘਰ ਜਿੱਥੋਂ ਪਾਤਸ਼ਾਹਾਂ ਨੂੰ ਪਾਤਸ਼ਾਹੀਆਂ ਪ੍ਰਾਪਤ ਹੁੰਦੀਆਂ, ਬ੍ਰਹਮ ਗਿਆਨੀਆਂ ਨੂੰ ਬ੍ਰਹਮ ਗਿਆਨ ਪ੍ਰਾਪਤ ਹੁੰਦਾ, ਪਾਪੀਆਂ ਦੇ ਸਤਸੰਗ ਜਨਮਾਂ ਜਨਮਾਂ ਦੇ ਜਿਹੜੇ ਮਨ ਕਾਲੇ ਨੇ ਉਹ ਇੱਥੇ ਉਜਲ ਕੀਤੇ ਜਾਂਦੇ। ਭਗਤੀ ਵਾਲਿਆਂ ਨੂੰ ਸਤਸੰਗ ਜੀ ਭਗਤੀ ਉਪਾਸਨਾ ਦੀ ਜੁਗਤੀ ਪ੍ਰਾਪਤ ਹੁੰਦੀ। ਜਿਹੜੇ ਸੰਸਾਰ ਦੇ ਜੀਵ ਮਾਇਆ ਦੇ ਵਿੱਚ ਸਤਸੰਗ ਜੀ ਰੁਚੀ ਰੱਖਦੇ, ਉਹਨਾਂ ਨੂੰ ਰਿੱਧੀਆਂ ਸਿੱਧੀਆਂ ਵੀ ਮਿਲਦੀਆਂ। ਕੀ ਪਦਾਰਥ ਨਹੀਂ ਸਤਸੰਗ ਜਿਹੜਾ ਇਸ ਦਰ ਦੇ ਉੱਤੇ ਨਹੀਂ ਕਿਸੇ ਨੂੰ ਮਿਲਦਾ ਹੈ। ਸੰਸਾਰ ਦੇ ਉੱਤੇ ਬੜੀਆਂ ਦੁਕਾਨਾਂ ਆ, ਜਿਹੜੀਆਂ ਬਾਜ਼ਾਰਾਂ 'ਚ ਦੁਕਾਨਾਂ, ਇਹ ਨਾ ਸਮਝ ਲੈਣੀਆਂ ਥਾਂ ਥਾਂ ਤੇ ਹੱਟੀਆਂ ਪਾਈ ਬੈਠੇ ਨੇ ਗੁਰੂ।
ਉਹ ਕਹਿੰਦੇ ਆ ਜਾ, ਮੈਂ ਤੈਨੂੰ ਪਾਰ ਉਤਾਰ ਦੂੰ। ਕੰਨਾ ਬਾਟੀ ਕੁਰੂ, ਤੂੰ ਮੇਰਾ ਚੇਲਾ, ਮੈਂ ਤੇਰਾ ਗੁਰੂ। ਇਹੋ ਜਿਹੇ ਕਰਨ ਵਾਲੇ ਬਹੁਤ ਥਾਂ ਥਾਂ ਤੇ ਸਤਸੰਗੀ ਦੁਕਾਨਾਂ ਨੇ ਗੁਰੂਆਂ ਦੀਆਂ, ਪਰ ਮਾਰਿਆ ਸਿੱਕਾ ਜਗਤ 'ਚ ਨਾਨਕ ਨਿਰਮਲ ਪੰਥ ਚਲਾਇਆ। ਜਗਤ ਗੁਰੂ ਗੁਰੂ ਨਾਨਕ ਦੇਵ, ਐਸੇ ਸਤਿਗੁਰੂ ਨਾਨਕ ਦੇਵ ਜੀ ਨੇ ਗੁਰੂ ਦਸਾਂ ਜੋਤਾਂ 'ਚ ਵਰਤ ਕੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਖਾਲਸਾ ਜੀ ਵਰਤਮਾਨ ਸਮੇਂ 'ਚ ਕੋਈ ਗੁਰੂ ਨਹੀਂ ਹੈ। ਬ੍ਰਹਮ ਗਿਆਨੀ ਤਤਵੇਤੇ ਮਹਾਤਮਾ ਗੁਰੂ ਨਾਨਕ ਦੇ ਘਰ 'ਚ ਕਮੀ ਨਹੀਂ, ਪਰ ਉਹਨਾਂ ਨੂੰ ਇਹ ਅਧਿਕਾਰ ਨਹੀਂ ਕਿ ਉਹ ਕਹਿਣ ਵੀ ਅਸੀਂ ਗੁਰੂ ਹਾਂ। ਇਹ ਸਮੇਂ ਦੇ ਅੰਦਰ ਸਤ ਸੰਗਤ ਜੀ ਜੇ ਕਿਸੇ ਦੇ ਕੋਈ ਸ਼ੁਭ ਕਰਮ ਨੇ ਤਾਂ ਸਤ ਸੰਗਤ ਜੀ ਇੱਧਰ ਨੂੰ ਮਸਤਕ ਨਿਵਾਵੇ ਤੇ ਸੰਪੂਰਨ ਭਰੋਸਾ ਰੱਖੇ ਤਾਂ ਉਹਦਾ ਜਨਮ ਸਫਲਾ ਹੋ ਜਾਂਦਾ ਹੈ। ਆਪਾਂ ਇਹੀ ਭਾਵਨਾ ਧਾਰ ਕੇ ਸਤ ਸੰਗਤ ਜੀ ਮਨਮੁਖ ਦਾ ਜਿਹੜਾ ਸੁਭਾਅ ਹੈ, ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਸੱਚੇ ਸਤਿਗੁਰਾਂ ਨੂੰ ਸਤ ਸੰਗਤ ਜੀ ਛੱਡ ਕੇ ਮਨਮੁਖ ਲੋਕ ਨੇ ਬੰਦਿਆਂ ਦੇ ਬੰਦੇ ਦਾਸ ਬਣਦੇ ਫਿਰਦੇ ਹਨ। ਆਪਾਂ ਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਦੇ ਸਤ ਸੰਗਤ ਚੌਰ ਛਤਰ ਤਖਤ ਦੇ ਮਾਲਕ ਹਨ। ਆ ਕੇ ਭਾਵਨਾ ਨਾਲ ਦਿਦਾਰੇ ਕਰਨੇ ਔਰ ਸੰਗਤਾਂ ਦੇ ਦਿਦਾਰੇ ਕਰਨੇ। ਪਰਚਾ ਸ਼ਬਦ ਦਾ ਦੀਦਾਰ ਖਾਲਸੇ ਕਾ। ਇਹ ਗੁਰੂ ਸਾਹਿਬ ਨੇ ਕੋਈ ਲੁਕੋ ਕੇ ਨਹੀਂ ਬਚਨ ਰੱਖਿਆ ਹੈ। ਪ੍ਰੇਮੀਓ, ਜੇ ਸਾਡੇ ਦਿਦਾਰੇ ਕਰਨੇ ਨੇ ਤਾਂ ਸੁਬਾਹ ਸ਼ਾਮ ਸੰਗਤ ਦੇ ਦਰਸ਼ਨ ਕਰਿਆ ਕਰੋ। ਜੇ ਸਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ ਤਾਂ ਸ਼ਬਦ ਵਿੱਚ ਪਰਚਿਆ ਕਰੋ। ਫਿਰ ਕੋਈ ਕਸਰ ਰਹੇਗੀ ਸਤ ਸੰਗਤ ਜੀ? ਫਿਰ ਕਮਾਈ ਦੀ ਹੋਈ ਕਸਰ ਹੈ। ਕਮਾਈ ਕੋਈ ਥੋੜੀ ਕਰ ਲਓ, ਕੋਈ ਬਹੁਤੀ ਕਰ ਲਓ। ਸੋ ਸਤ ਸੰਗਤ ਜੀ ਐਸੇ ਸਤਿਗੁਰਾਂ ਦਾ ਜਿਨ੍ਹਾਂ ਨੇ ਇਹ ਜਿਹੇ ਭੰਡਾਰੇ ਭਰ ਕੇ ਰੱਖ ਦਿੱਤੇ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਇਹ ਬਾਬਾ ਬੁੱਢਾ ਸਾਹਿਬ ਜੀ ਰਸਨਾ ਤੋਂ ਸਤ ਸੰਗਤ ਸਿੱਖਾਂ ਨੇ ਵੀ ਸੁਣ ਲਿਆ, ਗੁਰੂ ਸਾਹਿਬ ਨੇ ਵੀ ਸਤ ਸੰਗਤ ਜਿਸ ਵੇਲੇ ਸੁਣਿਆ, ਇੰਨੀ ਪ੍ਰੇਮ ਦੀ ਖਿੱਚ ਛੇਵੇਂ ਪਾਤਸ਼ਾਹ ਦੀ ਸਤ ਸੰਗਤ ਸਮਾਧੀ ਲੱਗ ਗਈ। ਅਖੀਰ ਤੇ ਜਸ ਕਰਦਿਆਂ ਕਰਦਿਆਂ ਕੀ ਬਚਨ ਕਹੇ ਬਾਬਾ ਬੁੱਢਾ ਜੀ ਨੇ, ਮਹਾਰਾਜ ਤੁਸੀਂ ਉਹੀ ਰੂਪ ਹੋ, ਤੁਹਾਡੇ ਕੋਲੋਂ ਕੋਈ ਲੁਕੀ ਹੋਈ ਬਾਤ ਹੈ? ਤੁਹਾਡਾ ਹੁਕਮ ਮੰਨਿਆ ਕਿ ਪਹਿਲੇ ਗੁਰੂਆਂ ਦੀ ਮਹਿਮਾ ਸੁਣਾਓ, ਸੋ ਤੁਸੀਂ ਕੋਈ ਭੁੱਲੇ ਨਹੀਂ ਹੋਏ।
ਤੁਮ ਸਰਬੱਗ ਕੁਛ ਨਹਿ ਨਿਸ਼ਾਨੋ।
ਤੁਸੀਂ ਸਰਬ ਦੇ ਗਿਆਤੇ ਹੋ, ਤੁਹਾਨੂੰ ਕੋਈ ਗੱਲਬਾਤ ਲੁਕੀ ਛਿਪੀ ਨਹੀਂ ਹੈ।
ਜੋ ਜੋ ਕੀਨ ਆਪ ਹੀ ਜਾਣੋ।
ਜੋ ਜੋ ਤੁਸੀਂ ਪਹਿਲੀਆਂ ਜੋਤਾਂ ਵਿੱਚ ਕੀਤਾ ਹੈ, ਦੂਸਰੇ ਤੀਸਰੇ ਪਹਿਲੇ ਸਰੂਪ ਵਿੱਚ, ਉਹ ਤੁਸੀਂ ਆਪ ਜਾਣਦੇ ਹੋ।
ਸੁਨ ਬ੍ਰਿਤ ਸ੍ਰੀ ਹਰਿ ਗੋਬਿੰਦ।
ਇਉਂ ਬਾਬਾ ਬੁੱਢਾ ਜੀ ਤੋਂ ਜਸ ਸੁਣ ਕੇ ਗੁਰੂ ਹਰਗੋਬਿੰਦ ਸਾਹਿਬ ਜੀ
ਨਿਜ ਸਮਾਧ ਮੈਂ ਥਿਰੇ ਬੁਲੰਦ।
ਖਾਲਸਾ ਜੀ ਸਮਾਧੀ ਲਾ ਲਈ। ਸਮਾਧੀ ਹੁੰਦੀ ਆ ਧਿਆਤਾ ਧਿਆਨ ਧੇ, ਗਿਆਤਾ ਗਿਆਨ ਗੇ, ਕਰਤਾ ਕਰਮ ਕਿਰਿਆ, ਤ੍ਰਿਕੁਟੀਆਂ ਕਹਿੰਦੇ ਨੇ ਇਹਨਾਂ ਨੂੰ।
ਹਮੇਸ਼ਾ ਵਾਸਤੇ ਜਦੋਂ ਵੀ ਆਪਾਂ ਬੈਠਦੇ ਹਾਂ, ਜਗਿਆਸੂ ਦੇ ਮਨ ਵਿੱਚ ਸਤ ਸੰਗਤ ਜੀ ਇਹ ਹੁੰਦਾ ਕਿ ਮੈਂ ਗੁਰੂ ਸਾਹਿਬ ਦਾ ਧਿਆਨ ਲਾਈ ਬੈਠਾ। ਆਪਣੇ ਆਪ ਨੂੰ ਧਿਆਨੀ ਸਦਾਉਂਦਾ ਹੈ, ਧਿਆਨ ਨੇਤਰਾਂ ਦੁਆਰਾ ਨਿਕਸ ਕੇ ਜਾਂਦਾ ਹੈ। ਅੱਗੇ ਧੇ ਵਸਤੂ ਆ ਜਿਹਦਾ ਧਿਆਨ ਧਾਰੀਦਾ ਹੈ, ਧਿਆਤਾ ਧਿਆਨ ਧੇ, ਕਰਤਾ ਕਰਮ ਕਿਰਿਆ, ਗਿਆਤਾ ਗਿਆਨ ਗੇ, ਐਸੀਆਂ ਤ੍ਰਿਕੁਟੀਆਂ ਨੇ। ਇਹਨਾਂ ਦਾ ਸਤ ਸੰਗਤ ਜੀ ਜਦੋਂ ਅਭਾਵ ਨਹੀਂ ਹੈ, ਜਿੰਨਾ ਚਿਰ ਇਹ ਬਣੀਆਂ ਰਹਿਣ ਆਪਣਾ ਧਿਆਨ ਧਾਰਦਿਆਂ ਹੋਇਆਂ, ਉਹਨੂੰ ਕਹਿੰਦਾ ਸਵਿਕਲਪ ਸਮਾਧੀ, ਸਹਿਤ ਸੰਕਲਪ ਦੇ। ਜਦੋਂ ਇਹਨਾਂ ਦਾ ਅਭਾਵ ਹੋ ਜਾਵੇ, ਪਤਾ ਨਾ ਲੱਗੇ ਧਿਆਉਣ ਵਾਲਾ ਕੌਣ ਹੈ ਤੇ ਧਿਆਇਆ ਕਿਹਨੂੰ ਹੈ, ਧਿਆਉਣੇ ਯੋਗ ਕਿਹੜਾ ਹੈ, ਪਤਾ ਨਾ ਲੱਗੇ ਵੀ ਧਿਆਨ ਕਿੱਥੇ ਚਲਿਆ ਗਿਆ। ਸੋ ਸਤ ਸੰਗਤ ਜੀ, ਧਿਆਤਾ ਧਿਆਨ ਤੇ ਤਿੰਨੇ ਚੀਜ਼ਾਂ ਅਲੋਪ ਹੋ ਜਾਣ, ਇੰਨੀ ਸਮਾਧੀ ਲੱਗ ਜੇ ਗਾੜ੍ਹੀ, ਉਹਨੂੰ ਕਹਿੰਦੇ ਨਿਰਵਿਕਲਪ ਸਮਾਧੀ। ਐਸੀਆਂ ਜਿਹੜੀਆਂ ਸਮਾਧੀਆਂ ਨੇ ਖਾਲਸਾ ਜੀ, ਉਹ ਸੁਤੇ ਸਿੱਧੀ ਗੁਰਮੁਖਾਂ ਨੂੰ ਸਤ ਸੰਗਤ ਜੀ ਭਾਵ ਭਗਤੀ ਦੇ ਪ੍ਰਵਾਹ ਵਿੱਚ ਜੁੜਿਆ ਹੋਇਆਂ ਦੀਆਂ ਲੱਗ ਜਾਂਦੀਆਂ ਨੇ। ਸੋ ਅੱਜ ਸੱਚੇ ਪਾਤਸ਼ਾਹ ਸਮਾਧੀ ਲਾ ਰਹੇ ਨੇ, ਕਿਹਦਾ ਧਿਆਨ ਹੈ? ਆਪੇ ਜਪੋ ਆਪਣਾ ਜਾਪ, ਆਪੇ ਆਪ ਵਰਤਦਾ ਪਿਆਰਾ, ਸਵੰ ਜੋਤ ਆਨੰਦ ਘਨ, ਸੱਚ ਦਾ ਵਿਭੂ ਅਨੂਪ। ਜਿਹੜਾ ਐਸਾ ਸਤ ਸੰਗਤ ਜੀ ਸਰੂਪ ਹੈ, ਉਹ ਆਪਣਾ ਆਤਮਾ ਹੈ। ਆਪਣੇ ਆਤਮ ਸਰੂਪ ਦੇ ਧਿਆਨ ਦੇ ਵਿੱਚ ਸਤ ਸੰਗਤ ਜੀ ਇੱਕਦਮ ਆਪ ਜੀ ਦੀ ਸਮਾਧੀ ਲੱਗ ਗਈ। ਇਹ ਜਸ ਸੁਣ ਕੇ ਪਹਿਲੇ ਗੁਰੂਆਂ ਦਾ, ਛੇਵੇਂ ਪਾਤਸ਼ਾਹ ਦੀ ਸਮਾਧੀ ਲੱਗੀ।
ਅਚਲ ਸਰੀਰ ਸਕਲ ਹੋਇ ਗਇਓ।
ਸਾਰਾ ਸਰੀਰ ਅਚਲ ਹੋ ਗਿਆ।
ਕੋ ਨਾ ਸਭਾ ਮੈਂ ਬੋਲਤ ਭਇਓ।
ਦੀਵਾਨ ਵਿੱਚ ਸਾਰੇ ਸਤ ਸੰਗਤ ਜੀ ਗੁਰੂ ਸਾਹਿਬ ਦਾ ਧਿਆਨ ਲਾਈ ਬੈਠੇ ਨੇ ਕਿ ਮਹਾਰਾਜ ਦੀ ਸਮਾਧੀ ਲੱਗ ਗਈ। ਕੋਈ ਬੋਲਦਾ ਨਾ ਪਿਆ ਉਸ ਵੇਲੇ।
ਰਹੇ ਨਿਮਗਨ ਜਾਂ ਪੁਨ ਜਾਗੇ।
ਮਗਨ ਕਿੰਨੇ ਚਿਰ ਰਹੇ ਸਤ ਸੰਗਤ ਜੀ? ਇੱਕ ਪਹਿਰ, 3 ਘੰਟੇ ਦੀਵਾਨ ਸਜਿਆ ਰਿਹਾ, ਲੇਕਿਨ ਬੋਲ ਆਵਾਜ਼ ਬਿਲਕੁਲ ਕਿਸੇ ਦੀ ਨਹੀਂ ਆ ਰਹੀ। ਇੱਕ ਰਸ ਬੈਠੇ ਰਹੇ।
ਬਹੁਰ ਬ੍ਰਿਧ ਦਿਸ ਦੇਖਣ ਲਾਗੇ।
3 ਘੰਟੇ ਬਾਅਦ ਮਹਾਰਾਜ ਦੀ ਸਮਾਧੀ ਖੁੱਲ੍ਹੀ, ਆਪ ਜੀ ਨੇ ਨੇਤਰ ਖੋਲ੍ਹ ਕੇ ਬਾਬਾ ਬੁੱਢਾ ਜੀ ਵੱਲ ਤੱਕਿਆ।
ਵਾਹੋ ਵਾਹੋ ਸ੍ਰੀ ਮੁਖੋ ਉਚਾਰਾ।
ਕੀ ਕਿਹਾ? ਬਿਰਤੀ ਤਾਂ ਉੱਥੇ ਟਿਕੀ ਹੈ ਨਾ ਜਸ ਵਿੱਚ ਪਹਿਲਿਆਂ ਗੁਰੂਆਂ ਦੇ। ਜਦ ਹੀ ਨਾਲੇ ਸਤ ਸੰਗਤ ਜੀ ਲੰਮਾ ਸਾਹ ਲਿਆ, ਛੇਵੇਂ ਪਾਤਸ਼ਾਹ ਕਹਿੰਦੇ, ਵਾਹ ਵਾਹ, ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਗੁਰੂ ਕਾ ਜਸ ਗੁਰੂ ਨਾਨਕ ਦੇਵ ਜੀ ਦਾ ਸੁਣਾਇਆ ਹੈ।
ਹੇ ਭਾਈ ਤੁਮ ਸਿੱਖ ਉਦਾਰਾ।
ਹੇ ਭਾਈ ਬਾਬਾ ਬੁੱਢਾ ਜੀ, ਤੁਸੀਂ ਵੱਡੇ ਤੋਂ ਵੱਡੇ ਸਿੱਖ ਹੋ।
ਸਭ ਸਤਿਗੁਰ ਕੋ ਨਿਤ ਭਉ ਪਿਆਰੋ।
ਸਾਰੇ ਗੁਰੂਆਂ ਨੂੰ ਤੁਸੀਂ ਪਿਆਰੇ ਰਹੇ ਹੋ।
ਤੋ ਸਮ ਸਿੱਖੀ ਅਪਰ ਨਾ ਧਾਰੋ।
ਤੁਹਾਡੇ ਜਿੰਨੀ ਪਾਸ ਜਿੰਨੀ ਤੁਸੀਂ ਸਿੱਖੀ ਧਾਰਨ ਕੀਤੀ ਹੈ, ਸਿੱਖੀ ਦੀ ਯੋਧੀ ਬਾਬਾ ਬੁੱਢਾ ਸਾਹਿਬ ਜੀ ਹੈ। ਗਿਆਨਵਾਨਾਂ ਚੋਂ ਗਿਆਨਨ ਮੈਂ ਗੁਰੂ ਨਾਨਕ ਗਿਆਨੀ ਸਰਬ ਲੋਅ ਦੇ ਅੰਦਰ ਦਸਵੇਂ ਪਾਤਸ਼ਾਹ ਨੇ ਫਰਮਾਇਆ।
ਥਾਂ ਥਾਂ ਤੇ ਬੜੇ ਬੜੇ ਰਿਖੀ ਮੁਨੀ ਗਿਆਨਵਾਨ ਹੋਏ, ਪਰ ਗੁਰੂ ਨਾਨਕ ਦੇਵ ਜੀ ਜੈਸਾ ਗਿਆਨੀ ਨਹੀਂ ਕੋਈ ਹੋਇਆ ਖਾਲਸਾ ਜੀ। ਸੋ ਆਪ ਜੀ ਕਹਿ ਰਹੇ ਨੇ ਕਿ ਸਿੱਖੀ ਦੀ ਅਵਧੀ ਪੂਰੀ ਤੁਸੀਂ ਦੱਸ ਦਿੱਤੀ, ਤੁਹਾਡੇ ਪਾਸ ਪੂਰਨ ਸਿੱਖੀ ਹੈ।
ਅਦਭੁਤ ਕਥਾ ਸੁਨਾਵਨ ਕੀਨ।
ਬੜੀ ਅਚਰਜ ਕਥਾ ਸੁਣਾਈ ਹੈ ਪਹਿਲੇ ਗੁਰੂਆਂ ਦੀ।
ਹਮਰੇ ਮਨ ਆਨੰਦ ਬੜ ਦੀਨ।
ਸਾਡੇ ਮਨ ਨੂੰ ਬਹੁਤ ਆਨੰਦ ਬਖਸ਼ਿਆ ਤੁਸੀਂ ਬਾਬਾ ਬੁੱਢਾ ਜੀ।
ਐਸੀ ਗਾਥਾ ਤੁਮ ਸਭ ਜਾਨੋ।
ਇਹੀ ਜੀ ਕਥਾ ਤੁਸੀਂ ਸਭ ਜਾਣਦੇ ਹੋ ਗੁਰੂਆਂ ਦਾ ਜਸ।
ਸਤਿਗੁਰ ਘਰ ਕੋ ਭੇਵ ਪਛਾਨੋ।
ਗੁਰੂ ਘਰ ਦਾ ਭੇਤ ਸਭ ਪਛਾਣਦੇ ਹੋ ਤੁਸੀਂ ਬਾਬਾ ਜੀ।
ਯਾਹੀ ਤੇ ਹਮ ਬੂਝ ਸਲੀਨੋ।
ਇਸੇ ਕਰਕੇ ਅਸੀਂ ਤੁਹਾਨੂੰ ਪੁੱਛਿਆ ਸੀ। ਛੇਵੇਂ ਪਾਤਸ਼ਾਹ ਕਹਿੰਦੇ,
ਜਥਾ ਜੋਗ ਤੁਮ ਭਾਖਣ ਕੀਨੋ।
ਜੈਸੇ ਜੋਗ ਹੈ, ਬਿਲਕੁਲ ਸੱਚ ਸੱਚ ਤੁਸੀਂ ਕਿਹਾ ਹੈ।
ਸੁਣ ਕਰ ਸਭ ਸਰਬ ਸਿੱਖ ਹਰਖਾਏ।
ਸੁਣ ਕਰਕੇ ਬਿਧੀ ਚੰਦ ਜੈਸੇ ਜਿੰਨੇ ਪੁਰਾਤਨ ਗੁਰੂ ਕੇ ਸਿੱਖ ਸੀ, ਗੁਰੂ ਕੇ ਦਰਬਾਰ 'ਚ ਬੈਠੇ ਬੜੇ ਖੁਸ਼ ਹੋਏ।
ਧੰਨ ਧੰਨ ਬਿਰਦ ਕੇ ਪ੍ਰਤ ਗਾਏ।
ਸਾਰੇ ਸਿੱਖਾਂ ਨੇ ਵੀ ਸਤ ਸੰਗਤ ਜੀ ਕਿਹਾ, ਧੰਨ ਬਾਬਾ ਬੁੱਢਾ ਜੀ, ਧੰਨ ਹੋ ਆਪ।
ਮਹਿਮਾ ਮਹਾ ਜਾਨ ਸਭ ਲੀਨ।
ਸਭ ਤੋਂ ਵੱਡੀ ਮਹਿਮਾ ਗੁਰੂ ਘਰ ਦੀ ਜਾਣ ਲਈ ਸਾਰਿਆਂ ਨੇ।
ਸਿਰ ਨਿਵਾਏ ਕਰ ਬੰਦਨ ਕੀਨ।
ਗੁਰੂ ਛੇਵੇਂ ਪਾਤਸ਼ਾਹ ਨੂੰ ਸੀਸ ਨਿਵਾ ਕੇ ਸੰਗਤ ਨੇ ਮੱਥਾ ਟੇਕਿਆ।
ਇਸ ਪ੍ਰਕਾਰ ਗੁਰ ਕਰੇ ਬਲਾਸਾ।
ਇਉਂ ਖਾਲਸਾ ਜੀ ਹਰਗੋਬਿੰਦਪੁਰੇ ਸੁਭਾਇਮਾਨ ਹੋ ਕਰਕੇ ਆਪ ਜੀ ਕੌਤਕ ਕਰ ਰਹੇ ਨੇ ਛੇਵੇਂ ਪਾਤਸ਼ਾਹ।
ਸੰਤ ਉਦਾਰਤ ਦੁਸ਼ਟ ਬਿਨਾਸਾ।
ਦੁਸ਼ਟਾਂ ਮਲੇਛਾਂ ਨੂੰ ਨਾਸ ਕਰ ਰਹੇ ਨੇ, ਜਿਹੜੇ ਚੜ੍ਹ ਚੜ੍ਹ ਕੇ ਰਾਖਸ਼ ਆਉਂਦੇ ਨੇ ਤੁਰਕ, ਤੇ ਸੰਤਾਂ ਮਹਾਤਮਾ ਨੂੰ ਨਿਵਾਜਦੇ ਹਨ।
ਬੀਰ ਅਰਿੰਦਮ ਧੀਰਜ ਧਾਰੀ।
ਬੜੇ ਧੀਰਜ ਧਾਰੀ ਨੇ, ਬੈਰੀ ਨਾਸਕ ਹਨ।
ਰਣ ਮੈਂ ਅਚਲ ਬਲੀ ਭੁਜ ਭਾਰੀ।
ਜੰਗ ਦੇ ਵਿੱਚ ਸਤ ਸੰਗਤ ਜੀ ਭਾਰੀਆਂ ਭੁਜਾਂ ਵਾਲੇ ਸਤਿਗੁਰੂ ਮਹਾਰਾਜ ਅਚਲ ਰਹਿਣ ਵਾਲੇ ਨੇ।
ਮਹਾ ਧਨੁਖ ਨਿਸ਼ਠੁਰ ਧਰ ਹਾਥ।
ਹੱਥ ਵਿੱਚ ਬੜਾ ਕਠੋਰ ਧਨੁਖ ਧਾਰਦੇ ਨੇ।
ਸਰਪ ਸਮਾਨ ਬਾਣ ਖਰ ਸਾਥ।
ਬੜੇ ਤਿੱਖੇ ਤੀਰ ਹਨ, ਉੱਡਣੇ ਸੱਪਾਂ ਵਰਗੇ।
ਹਤੇ ਸਤਰੂ ਗਨ ਅਰੇ ਨ ਕੋਈ।
ਕੋਈ ਮੂਹਰੇ ਅੜ ਨਹੀਂ ਸਕਦਾ, ਸਾਰੇ ਦੋ ਜੰਗਾਂ ਦੇ ਵਿੱਚ ਬੈਰੀ ਮਾਰੇ ਗਏ।
ਬਚੇ ਸੋ ਰਣ ਤਜ ਭਾਜੇ ਜੋਈ।
ਬਚਿਆ ਉਹ ਜਿਹੜਾ ਜੰਗ ਤਿਆਗ ਕੇ ਭੱਜ ਗਿਆ।
ਕਰਾਮਾਤ ਕੋ ਰਾਖੇ ਗੋਈ।
ਲੇਕਿਨ ਸ਼ਕਤੀ ਨੂੰ ਆਪਣੀ ਨੂੰ, ਕਰਾਮਾਤ ਨੂੰ ਲੁਕੋ ਕੇ ਰੱਖਦੇ ਨੇ ਛੇਵੇਂ ਪਾਤਸ਼ਾਹ।
ਕਰੇ ਕ੍ਰਿਤ ਨਰ ਅਨਹਰ ਹੋਈ।
ਜਿਹੜੀ ਕਿਰਤ ਕਰਦੇ ਨੇ ਕੌਤਕ, ਉਹ ਆਦਮੀਆਂ ਵਾਂਗੂ ਸੁਤੇ ਸਿੱਧੀ ਕਰਦੇ ਨੇ।
ਦੋਹਰਾ। ਰਹੇ ਕਿਤਕ ਦਿਨ ਗੁਰੂ ਢਿਗ।
ਕਿਤਨੇ ਕੁ ਦਿਨ ਬਾਬਾ ਬੁੱਢਾ ਜੀ ਸਤ ਸੰਗਤ ਜੀ ਛੇਵੇਂ ਪਾਤਸ਼ਾਹ ਕੋਲੇ ਰਹੇ।
ਬ੍ਰਿਧ ਸਾਹਿਬ ਬੜ ਧੀਰ।
ਧੀਰਜ ਵਾਲੇ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ।
ਬ੍ਰਿਧ ਅਵਸਥਾ ਪਰਮ ਭੀ।
ਦੇਖ ਲਿਆ ਕਿ 125 ਸਾਲ ਦੀ ਉਮਰ ਹੋ ਗਈ ਹੈ, 125 ਸਾਲ ਦੀ, ਬਹੁਤ ਪਰਮ ਬਿਰਧ ਅਵਸਥਾ ਸਰੀਰ ਦੀ ਹੋ ਗਈ।
ਨਿਰਬਲ ਭਇਓ ਸਰੀਰ।
ਸਰੀਰ ਵੀ ਕਮਜ਼ੋਰ ਹੋ ਗਿਆ।
ਚੌਪਈ। ਚਹਿਓ ਚਲਣ ਚਿਤ ਆਪਣ ਸਥਾਨੀ।
ਚਾਹਿਆ ਮਨ ਵਿੱਚ ਇੱਛਾ ਸਤ ਸੰਗਤ ਜੀ ਧਾਰੀ ਬਾਬਾ ਬੁੱਢਾ ਜੀ ਨੇ ਕਿ ਰਮਦਾਸ ਨਗਰ ਨੂੰ ਜਾਈਏ।
ਤਜਨ ਸਰੀਰ ਦਸ਼ਾ ਨਿਜਰਾਨੀ।
ਕਿ ਸਰੀਰ ਨੂੰ ਤਿਆਗਣ ਦਾ ਜਿਹੜਾ ਸਮਾਂ ਘੜੀ ਆ, ਉਹ ਨੇੜੇ ਆ ਰਹੀ ਹੈ।
ਸ੍ਰੀ ਨਾਨਕ ਗੁਰ ਤੇ ਸਿੱਖ ਹੋਇਓ।
ਗੁਰੂ ਨਾਨਕ ਦੇਵ ਜੀ ਤੋਂ ਸਿੱਖੀ ਧਾਰੀ ਸੀ ਬਾਬਾ ਜੀ ਨੇ।
ਖਸ਼ਟਮ ਹਰਗੋਬਿੰਦ ਗੁਰ ਜੋਇਓ।
ਅੱਜ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰ ਰਹੇ ਨੇ ਬਾਬਾ ਬੁੱਢਾ ਜੀ।
ਖਸ਼ਟ ਗੁਰਨ ਕੇ ਚਲਤ ਨਿਹਾਰੇ।
ਛੇ ਗੁਰੂਆਂ ਦੇ ਦਰਸ਼ਨ ਕੀਤੇ, ਨਾਲੇ ਉਹਨਾਂ ਦੇ ਕੌਤਕ ਕਰਨੀਆਂ ਦੇਖਦੇ ਰਹੇ।
ਰਹਿਓ ਸਮੀਪੀ ਗਿਆਨ ਉਦਾਰੇ।
ਐਡਾ ਵੱਡਾ ਬ੍ਰਹਮ ਗਿਆਨ ਸੀ, ਨਾਲ ਨਿਕਟਵਰਤੀ ਹੋ ਕੇ ਰਹੇ ਗੁਰੂਆਂ ਦੇ।
ਜਿਸ ਕੇ ਕਰ ਤੇ ਨਿਕਸੇ ਟੀਕਾ।
ਬਾਬਾ ਬੁੱਢਾ ਜੀ ਦੇ ਹੱਥੋਂ ਸਤਿਗੁਰਾਂ ਦੇ ਮੱਥੇ ਤੇ ਤਿਲਕ ਨਿਕਲਦਾ ਸੀ ਜਦੋਂ ਗੁਰਤਾ ਗੱਦੀ ਤੇ ਬੈਠਦੇ ਸੀ। ਗੁਰੂ ਅੰਗਦ ਦੇਵ ਜੀ ਬੈਠੇ ਗੁਰਤਾ ਗੱਦੀ ਤੇ ਤਾਂ ਬਾਬਾ ਬੁੱਢਾ ਜੀ ਨੇ ਤਿਲਕ ਦਿੱਤਾ। ਗੁਰੂ ਅਮਰਦਾਸ ਜੀ ਬੈਠੇ ਤਾਂ ਫੇਰ ਬਾਬਾ ਬੁੱਢਾ ਜੀ ਨੇ ਤਿਲਕ ਦਿੱਤਾ। ਚੌਥੇ ਪਾਤਸ਼ਾਹ ਨੂੰ, ਪੰਜਵੇਂ ਪਾਤਸ਼ਾਹ ਨੂੰ ਤਿਲਕ ਦਿੰਦੇ ਪਏ। ਛੇਵੇਂ ਪਾਤਸ਼ਾਹ ਨੂੰ ਵੀ ਸਤਿ ਸ੍ਰੀ ਅਕਾਲ ਤਖਤ ਤੇ ਰਚ ਕੇ ਮਹਾਰਾਜ ਦਾ ਹੁਕਮ ਮੰਨਿਆ ਸੱਤ ਕਰਕੇ ਕਹਿੰਦੇ, ਬਾਬਾ ਜੀ ਹੁਣ ਕਿਰਪਾਨਾਂ ਪਹਿਨੋ, ਸਾਡੇ ਕਿਰਪਾ ਕਰੋ, ਤਿਲਕ ਵੀ ਲਾਓ ਤੇ ਸਾਡੇ ਮਹਾਰਾਜ ਕਿਰਪਾ ਕਰੋ। ਤਿਲਕ ਲਲਾਟ ਜਾਣੈ ਪ੍ਰਭ ਏਕ। ਜਿਹੜਾ ਲਲਾਟ ਮੱਥੇ ਤੇ ਤਿਲਕ ਹੈ, ਇਹ ਕੀ ਨਿਸ਼ਾਨੀ ਹੈ? ਇੱਕ ਪ੍ਰਭੂ ਦੀ ਸਤ ਸੰਗਤ ਜੀ ਜਾਣਨਾ ਕਰੇ। ਗੁਰਬਾਣੀ ਦੀ ਗਵਾਹੀ ਹੈ ਕਿ ਤਿਲਕ ਦੀ ਲਾਜ ਰੱਖੇ, ਮੇਰੇ ਮੱਥੇ ਤੇ ਤਿਲਕ ਹੈ ਤੇ ਮੈਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਸਤ ਸੰਗਤ ਜੀ ਮਹਾਰਾਜ ਦੇ ਕਿਰਪਾਨਾਂ ਜਿਹੜੀਆਂ ਮੀਰੀ ਪੀਰੀ ਦੀਆਂ ਪਹਿਨਾਈਆਂ, ਉਹ ਬਾਬਾ ਬੁੱਢਾ ਸਾਹਿਬ ਜੀ ਨੇ ਗੁਰਤਾ ਗੱਦੀ ਦੇ ਕੇ ਪਵਾਈਆਂ।